ਕੀ ਲੱਗਦਾ ਸੰਗਰੂਰ ਦਾ ਸਿਆਸੀ ਸਮੀਕਰਨ?
ਲੱਗਣਾ ਕੀ ਆ ਬਾਈ, ਬਸ ਸੌ ਪਰਸੈਂਟ ਚਾਰ ਤਰੀਕ ਨੂੰ ਤੁਸੀਂ ਦੇਖ ਲਿਓ ਰਿਜ਼ਲਟ। ਤੇ ਜਿਹੜੇ ਕਹਿੰਦੇ ਆ ਹੌਟ ਸੀਟ, ਬਾ ਠੰਡੇ ਕਰਕੇ ਘਰੇ ਵਾੜ ਦਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਜਿੱਤ ਪੱਕੀ ਆ ਬਾਈ ਸੰਗਰੂਰ। ਦੀਪ ਸਿੱਧੂ ਨੂੰ ਸਮਰਪਿਤ ਸੀ, ਕਿਉਂਕਿ ਕਿਸੇ ਟਾਈਮ ਬਾਈ ਦੀਪ ਸਿੱਧੂ ਨੇ ਵੀ ਇੱਕ ਹੱਥ ਦੇ ਵਿੱਚ ਕਿਰਪਾਨ ਫੜ ਕੇ ਤੇ ਝਾੜੂ ਫੜ ਕੇ ਸਾਡੇ ਨੌਜਵਾਨਾਂ ਨੂੰ ਸਮਝਾਇਆ ਸੀ, ਸਾਨੂੰ ਦੱਸਿਆ ਸੀ ਕਿ ਲਾਂਗਰੀ ਬਣਨਾ ਜਾਂ ਜੁਝਾਰੂ ਬਣਨਾ। ਅਸੀਂ ਬਾਈ ਦੀਪ ਸਿੱਧੂ ਦੀ ਸੋਚ ਦੇ ਉੱਪਰ ਤੁਰੇ ਹੋਏ ਹਾਂ। ਅੱਜ ਵੀ ਅਸੀਂ ਇਹੀ ਜੋ ਧਾਰਿਆ ਹੋਇਆ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਇਹ ਰਵਾਇਤੀ ਪਾਰਟੀਆਂ ਦੇ ਨਾਲ ਨਹੀਂ ਖੜਾਂਗੇ। ਪਹਿਲਾਂ ਦੇ ਨਾਲੋਂ ਵੀ ਵੱਧ ਰਿਕਾਰਡ ਤੋੜ ਵੋਟਾਂ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ Parliament ਦੀਆਂ ਪੌੜੀਆਂ ਚਾੜਾਂਗੇ। ਮੈਂ ਜੇ ਹੁਣ ਤੁਹਾਡੇ ਮਾਈਕ ਤੇ ਸਵਾਲ ਕਰਨ ਲੱਗ ਜਾ, ਗਿਣਤੀ ਮੁੱਕ ਜੂ, ਇੰਨੇ ਸਵਾਲ ਆ ਜੀ, ਇੰਨੇ ਧੱਬੇ ਆ। ਨਵਾਂ ਨਵਾਂ ਸੁਖਬੀਰ ਬਾਦਲ ਦਾ ਬਿਆਨ ਆਇਆ। ਸੁਖਬੀਰ ਬਾਦਲ ਸਾਹਿਬ ਨੇ ਕਿਹਾ, ਕਹਿੰਦਾ ਵੀ ਇੱਕ ਸਾਲ ਦੇ ਵਿੱਚ ਆ ਕੇ ਪੰਥਕ ਬਣ ਗਿਆ। ਕਹਿੰਦਾ ਲੈ, ਇਹੋ ਜਿਹੇ ਸਵਾਲ ਕਰਦੇ ਆ, ਇਹੋ ਜਿਹੇ ਤੰਜ ਉਹ ਕੱਸ ਰਹੇ ਆ। ਭਾਈ ਅੰਮ੍ਰਿਤਪਾਲ ਸਿੰਘ ਜੀ ਆਏ ਆ, ਉਹਨਾਂ ਨੇ ਤਾਂ ਇੱਕ ਸਾਲ ਦੇ ਵਿੱਚ ਇੰਨੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਤਾ, ਚੰਗੇ ਰਾਹ ਦੇ ਉੱਪਰ ਪਾਤਾ। ਤੇ ਹੁਣ ਇਹਨਾਂ ਨੂੰ ਸਵਾਲ ਕਰਦੇ ਆ ਅਸੀਂ ਸੁਖਬੀਰ ਬਾਦਲ ਉਹਨਾਂ ਨੂੰ ਵੀ ਤੁਹਾਡੀ ਪਾਰਟੀ ਦੀ ਕੀ ਦੇਣ ਆ ਭਾਈ, ਤੁਸੀਂ ਦੱਸੋ। ਮੋਦੀ ਵਰਗਿਆਂ ਨੂੰ ਸਵਾਲ ਕਰਨੇ ਚਾਹੀਦੇ ਆ ਵੀ ਬਾਬਰੀ ਮਸਜਿਦ ਨੂੰ ਢਾਹ ਕੇ ਤੁਸੀਂ ਰਾਮ ਮੰਦਿਰ ਬਣਾ ਕੇ ਵੋਟਾਂ ਮੰਗ ਰਹੇ ਹੋ ਲੋਕਾਂ ਤੋਂ, ਧਰਮ ਦੇ ਨਾਂ ਤੇ ਤੁਸੀਂ ਵੋਟਾਂ ਮੰਗ ਰਹੇ ਹੋ, ਦੰਗੇ ਕਰਵਾਉਣੇ ਹੋ ਤੁਸੀਂ। ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਏ ਸੀ, ਹਰ ਸਵਾਲ ਦਾ ਜਵਾਬ ਸੀ ਉਹਨਾਂ ਕੋਲ। ਅਸੀਂ ਟੇਬਲ ਟਾਕ ਦੇ ਉੱਪਰ ਵੀ ਤਗੜੇ ਸੀ, ਅਸੀਂ ਹਰ ਗੱਲ ਕਰ ਸਕਦੇ ਹਾਂ। ਤੇ ਜਿਹੜਾ ਬੰਦਾ ਗੱਲ ਕਰਨ ਵਾਲਾ ਉਹਨੂੰ ਚੱਕ ਕੇ ਦੇਖੋ ਜੇਲ੍ਹ ਦੇ ਵਿੱਚ ਮਾਰਤਾ।
ਜੀ ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਜਦੋਂ ਗੱਲ ਕਰਦੇ ਹਾਂ ਸੰਗਰੂਰ ਦੇ ਇਲੈਕਸ਼ਨ ਦੀ, ਤਾਂ ਜਿਹੜਾ ਸੰਗਰੂਰ ਦਾ ਪਾਰਾ ਉਹ ਅਸਮਾਨੀ ਚੜ੍ਹਿਆ ਹੋਇਆ। ਇੱਕ ਪਾਸੇ ਨੌਜਵਾਨ ਸਿਮਰਨਜੀਤ ਸਿੰਘ ਮਾਨ ਦੀ ਸੋਚ ਨਾਲ ਜੁੜੇ ਹੋਏ ਨੇ, ਦੂਜੇ ਪਾਸੇ ਸਰਕਾਰਾਂ ਆਪਣਾ ਜ਼ੋਰ ਲਾ ਰਹੀਆਂ ਨੇ। ਸਾਡੇ ਨਾਲ ਬਾਈ ਰਫਤਾਰ ਜੁੜੇ ਹੋਏ ਨੇ, ਜਿਹੜੇ ਬੇਬਾਕੀ ਨਾਲ ਹਰ ਇੱਕ ਮੁੱਦਿਆਂ ਤੇ ਬੋਲਦੇ ਨੇ। ਬਾਈ ਜੀ, ਕੀ ਹਾਲ ਆ ਪਹਿਲਾਂ?
ਚੜ੍ਹਦੀ ਕਲਾ ਬਾਈ ਜੀ, ਤੁਸੀਂ ਦੱਸੋ ਠੀਕ ਹੋ?
ਅਹ ਕੀ ਲੱਗਦਾ ਸੰਗਰੂਰ ਦਾ ਸਿਆਸੀ ਸਮੀਕਰਨ?
ਲੱਗਣਾ ਕੀ ਆ ਬਾਈ, ਬਸ ਸੌ ਪਰਸੈਂਟ ਚਾਰ ਤਰੀਕ ਨੂੰ ਤੁਸੀਂ ਦੇਖ ਲਿਓ ਰਿਜ਼ਲਟ। ਤੇ ਜਿਹੜੇ ਕਹਿੰਦੇ ਆ ਹੌਟ ਸੀਟ, ਬਾ ਠੰਡੇ ਕਰਕੇ ਘਰੇ ਵਾੜ ਦਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਜਿੱਤ ਪੱਕੀ ਆ ਬਾਈ ਸੰਗਰੂਰ ਤੋਂ।
ਅਹ ਕੀ ਲੱਗਦਾ, ਇੱਕ ਤੁਹਾਡੀ ਰੀਲ ਵੀ ਬੜੀ ਅ, ਭਾਵੁਕ ਤਰੀਕੇ ਨਾਲ ਤੁਸੀਂ ਕਰੀ ਸੀ, ਰੀਲ ਚੱਲ ਰਹੀ ਆ ਵੀ ਇੱਕ ਦੀਪ ਸਿੱਧੂ ਵਾਲੀ ਕਿਰਪਾਨ ਫੜ ਕੇ।
ਦੇਖੋ ਜੀ, ਉਸ ਦਿਨ ਉਹ ਜੋ ਗੱਲ ਹੋਈ ਸੀ ਸਾਰਾ ਕੁਛ ਉਹ ਮੈਂ ਬਾਈ ਦੀਪ ਸਿੱਧੂ ਨੂੰ ਸਮਰਪਿਤ ਸੀ, ਕਿਉਂਕਿ ਕਿਸੇ ਟਾਈਮ ਬਾਈ ਦੀਪ ਸਿੱਧੂ ਨੇ ਵੀ ਇੱਕ ਹੱਥ ਦੇ ਵਿੱਚ ਕਿਰਪਾਨ ਫੜ ਕੇ ਤੇ ਝਾੜੂ ਫੜ ਕੇ ਸਾਡੇ ਨੌਜਵਾਨਾਂ ਨੂੰ ਸਮਝਾਇਆ ਸੀ, ਸਾਨੂੰ ਦੱਸਿਆ ਸੀ ਕਿ ਲਾਂਗਰੀ ਬਣਨਾ ਜਾਂ ਜੁਝਾਰੂ ਬਣਨਾ। ਅਸੀਂ ਬਾਈ ਦੀਪ ਸਿੱਧੂ ਦੀ ਸੋਚ ਦੇ ਉੱਪਰ ਤੁਰੇ ਹੋਏ ਹਾਂ ਤੇ ਅੱਜ ਵੀ ਅਸੀਂ ਇਹੀ ਜੋ ਧਾਰਿਆ ਹੋਇਆ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਇਹ ਰਵਾਇਤੀ ਪਾਰਟੀਆਂ ਦੇ ਨਾਲ ਨਹੀਂ ਖੜਾਂਗੇ।
ਕੀ ਲੱਗਦਾ ਸੰਗਰੂਰ ਦੇ ਸਮੀਕਰਨ ਕਿਹੋ ਜਿਹੇ ਰਹਿਣ ਵਾਲੇ ਨੇ, ਕਿੰਨਾ ਕੁ ਮਾਰਜਨ ਨਾਲ ਸੀਟ ਜਿੱਤੀ ਜਾ ਸਕਦੀ?
ਮੈਨੂੰ ਲੱਗਦਾ ਜੀ ਪਹਿਲਾਂ ਦੇ ਨਾਲੋਂ ਵੀ ਵੱਧ ਰਿਕਾਰਡ ਤੋੜ ਵੋਟਾਂ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ Parliament ਦੀਆਂ ਪੌੜੀਆਂ ਚਾੜਾਂਗੇ। ਦੇਖੋ, ਮੀਤ ਹੇਅਰ ਸਾਹਿਬ ਦੀ ਗੱਲ ਕਰ ਲਓ ਚਾਹੇ ਸੁਖਪਾਲ ਸਿੰਘ ਖਹਿਰਾ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਕਿੰਨਾ ਇਹਨਾਂ ਦਾ ਵਿਰੋਧ ਹੋ ਰਿਹਾ ਝਾੜੂ ਵਾਲਿਆਂ ਦਾ। ਝਾੜੂ ਵਾਲਿਆਂ ਨੂੰ ਸਵਾਲ ਹੋ ਰਹੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਤੁਸੀਂ ਦੱਸੋ ਕਿਉਂ ਡਿਬਰੂਗੜ੍ਹ ਭੇਜਿਆ, ਸਿੱਧੂ ਮੂਸੇ ਵਾਲੇ ਨੂੰ ਕਿਉਂ ਮਾਰਿਆ, ਬਾਈ ਦੀਪ ਸਿੱਧੂ ਨੂੰ ਲੈ ਕੇ ਇਹਨਾਂ ਨੂੰ ਬਹੁਤ ਸਵਾਲ ਹੋ ਰਹੇ ਆ। ਇਹਨਾਂ ਦੀਆਂ ਜਿਹੜੀਆਂ ਐਮ ਐਲ ਏ ਆ, ਜਗਰਾਮ ਵਾਲੀ ਭਾਈ ਕੋਠੀ ਦੱਬੀ, ਸਿੰਗਲੇ ਤੇ ਰਿਸ਼ਵਤਖੋਰੀ ਦਾ ਇਲਜ਼ਾਮ ਸੀਗਾ, ਠੀਕ ਹੈ ਜੀ। ਹੋਰ ਇਹਨਾਂ ਦਾ ਕੇਜਰੀਵਾਲ ਉਹਨਾਂ ਤੇ ਇਲਜ਼ਾਮ, ਕਟਾਰੂ ਚੱਕ ਦਾ ਤੁਹਾਨੂੰ ਪਤਾ ਕੀ ਰੰਗ ਲਾਇਆ। ਇੰਨੇ ਸਵਾਲ ਹੋ ਰਹੇ ਆ, ਮੈਂ ਕਿਹਾ ਮੈਂ ਜੇ ਹੁਣ ਤੁਹਾਡੇ ਮੈਕ ਤੇ ਸਵਾਲ ਕਰਨ ਲੱਗ ਜਾ ਗਿਣਤੀ ਮੁੱਕ ਜੂ, ਇੰਨੇ ਸਵਾਲ ਆ ਜੀ, ਇੰਨੇ ਧੱਬੇ ਆ। ਤੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇੱਕ ਵੀ ਤੁਸੀਂ ਮੈਨੂੰ ਦਾਗ ਦਿਖਾ ਦਿਓ ਜੇ ਪਾਰਟੀ ਤੇ ਆ। ਨੌਜਵਾਨ ਵੀ ਜਾਗਰੂਕ ਹੋਏ ਹੋਏ ਆ ਤੇ ਉਹ ਵੀ ਇਸ ਵਾਰ ਇਹੀ ਚਾਹੁੰਦੇ ਆ, ਸਾਰਾ ਸੰਗਰੂਰ ਇਹੀ ਚਾਹੁੰਦਾ ਵੀ ਅਸੀਂ ਮੱਥੇ ਤੇ ਦਾਗ ਨਹੀਂ ਲਵਾਉਣਾ, ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ।
ਅਹ ਕੀ ਲੱਗਦਾ ਇੱਕ ਪਾਸੇ ਅਕਾਲੀ ਦਲ ਸਰਵਾਈਵ ਕਰਨਾ ਸ਼ੁਰੂ ਹੋਇਆ ਸੀ, ਖਡੂਰ ਸਾਹਿਬ ਤੇ ਜਾ ਕੇ ਫਿਰ ਪੇਚਾ ਪੈ ਗਿਆ, ਜਿੰਨਾ ਕੁ ਸਰਵਾਈਵ ਕਰਿਆ ਸੀ ਉਨਾ ਕੁ ਫਿਰ ਫੁੱਟ ਪਾ।
ਖਡੂਰ ਸਾਹਿਬ ਤੋਂ ਤਾਂ ਜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਜਿੱਤਣਾ, ਉਹ ਤਾਂ ਵੱਟ ਤੇ ਪਏ ਆ। ਤੇ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਨੇ ਜਿਹੜਾ ਆਪਦਾ ਉਮੀਦਵਾਰ ਆ ਉਹ ਵਾਪਸ ਲੈ ਲਿਆ ਜੀ। ਤੇ ਖਡੂਰ ਸਾਹਿਬ ਤੋਂ ਆਪਾਂ ਕਹਿ ਸਕਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਬਾਈ, ਉਹ ਤਾਂ ਤੁਹਾਨੂੰ ਪਤਾ ਹੀ ਆ ਉੱਥੇ ਕਿਵੇਂ ਪ੍ਰਚਾਰ ਹੋ ਰਿਹਾ। ਅਕਾਲੀ ਕਾਂਗਰਸੀ ਵੀ ਇਹੀ ਕਹਿੰਦੇ ਆ, ਕਹਿੰਦੇ ਪਾਰਟੀ ਹੁਣ ਬਾਅਦ ਦੇ ਵਿੱਚ ਆ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਉਣੀ ਆ। ਉਹ ਤਾਂ ਸੀਟ ਪੱਕੀ ਆ ਤੇ ਆਹ ਵੀ ਸੀਟ ਪੱਕੀ ਆ ਜੀ।
ਅਹ ਸਰਬਜੀਤ ਸਿੰਘ ਖਾਲਸਾ ਦੀ ਸੀਟ ਨੂੰ ਕਿਵੇਂ ਦੇਖਦੇ ਹੋ?
ਉਹ ਵੀ ਦੇਖੋ ਜੀ, ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਦੇ ਮਤਲਬ ਪਰਿਵਾਰ ਦੀ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਸੋ ਇਸ ਕਰਕੇ ਮੈਂ ਫਰੀਦਕੋਟ ਵਾਲਿਆਂ ਨੂੰ ਵੀ ਇਹੀ ਕਹਿਣਾ ਵੀ ਉੱਥੋਂ ਸਰਬਜੀਤ ਸਿੰਘ ਖਾਲਸਾ ਜੀ ਜ਼ਰੂਰ ਜਿੱਤਣੇ ਚਾਹੀਦੇ ਆ। ਚਾਰ ਸੀਟਾਂ ਜ਼ਰੂਰ ਮਤਲਬ ਜਿੱਤਣੇ ਚਾਹੀਦੇ ਆ ਜਿਹੜੇ ਚਾਰ ਉਮੀਦਵਾਰ ਆ, ਲੱਖਾ ਸਿਧਾਣਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤੇ ਭਾਈ ਸਰਬਜੀਤ ਸਿੰਘ ਜੀ, ਇਹ ਜ਼ਰੂਰ ਜਿੱਤਣੇ ਚਾਹੀਦੇ ਆ। ਬਾਕੀਆਂ ਦਾ ਮੈਨੂੰ ਕੋਈ ਪਤਾ ਨਹੀਂ ਜੀ।
ਹੂੰ, ਕੀ ਲੱਗਦਾ ਵੀ ਅਹ, ਜਿਵੇਂ ਸਰਬ ਤੁਸੀਂ ਲੱਖਾ ਸਿਧਾਣਾ ਦੇ ਵੀ ਪ੍ਰਚਾਰ ਤੇ ਗਏ ਹੋਵੋਗੇ, ਕਿਹੋ ਜਿਹਾ ਹੁੰਗਾਰਾ ਉਹਨਾਂ ਨੂੰ?
ਨਹੀਂ, ਲੱਖੇ ਸਿਧਾਣੇ ਦਾ ਵੀ ਬਹੁਤ ਵਧੀਆ ਜੀ, ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਗਾ। ਤੁਸੀਂ ਦੇਖੋ ਜਿਹੜੀਆਂ ਬਾਕੀ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ, ਇਹਨਾਂ ਦੀ ਮੈਨੂੰ ਤੁਸੀਂ ਦੇਣ ਦੱਸ ਦਿਓ ਵੀ ਕੀ ਆ। ਠੀਕ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਉਹਨਾਂ ਤੋਂ ਉੱਤੇ ਤਾਂ ਨਹੀਂ ਹੈਗਾ। ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਅੱਜ ਦੇ ਟਾਈਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਤੇ ਜਿਹੜਾ ਉਹਨਾਂ ਦੇ ਵਿਰੁੱਧ ਬੋਲੂਗਾ ਅਸੀਂ ਤਾਂ ਨਹੀਂ ਬਰਦਾਸ਼ਤ ਕਰ ਸਕਦੇ। ਹੁਣ ਨਵਾਂ ਨਵਾਂ ਸੁਖਬੀਰ ਬਾਦਲ ਦਾ ਬਿਆਨ ਆਇਆ, ਸੁਖਬੀਰ ਬਾਦਲ ਸਾਹਿਬ ਨੇ ਕਿਹਾ, ਕਹਿੰਦਾ ਵੀ ਇੱਕ ਸਾਲ ਦੇ ਵਿੱਚ ਆ ਕੇ ਪੰਥਕ ਬਣ ਗਿਆ, ਕਹਿੰਦਾ ਲੈ ਦੱਸ। ਇਹੋ ਜਿਹੇ ਸਵਾਲ ਕਰਦੇ ਆ, ਇਹੋ ਜਿਹੇ ਤੰਜ ਉਹ ਕੱਸ ਰਹੇ ਆ। ਵੀ ਹੁਣ ਦੱਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਆਏ ਆ, ਉਹਨਾਂ ਨੇ ਤਾਂ ਇੱਕ ਸਾਲ ਦੇ ਵਿੱਚ ਇੰਨੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਤਾ, ਚੰਗੇ ਰਾਹ ਦੇ ਉੱਪਰ ਪਾਤਾ, ਤੇ ਹੁਣ ਇਹਨਾਂ ਨੂੰ ਸਵਾਲ ਕਰਦੇ ਆ ਅਸੀਂ ਸੁਖਬੀਰ ਬਾਦਲ ਉਹਨਾਂ ਨੂੰ ਵੀ ਤੁਹਾਡੀ ਪਾਰਟੀ ਦੀ ਕੀ ਦੇਣ ਆ ਭਾਈ, ਤੁਸੀਂ ਦੱਸੋ ਤੁਸੀਂ ਕੀ ਕਰਤਾ? ਤੁਹਾਡੇ ਜੁੱਤੀਆਂ ਪੈਂਦੀਆਂ ਨੇ, ਉਹ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਧੜਕਦਾ, ਜਿਹਨੂੰ ਆ ਸਾਰੀਆਂ ਸਰਕਾਰਾਂ ਨੇ ਰਲ ਕੇ, ਸਾਰੀਆਂ ਪਾਰਟੀਆਂ ਨੇ ਰਲ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟਤਾ। ਸੋ ਇਹ ਪਾਰਟੀਆਂ ਨੂੰ ਮੈਂ ਕਹਿੰਦਾ ਸਵਾਲ ਕਰਨੇ ਚਾਹੀਦੇ ਆ, ਬੋਕਰ ਪਾਰਟੀਆਂ ਨੂੰ ਸਵਾਲ ਕਰਨੇ ਚਾਹੀਦੇ ਆ, ਮੋਦੀ ਵਰਗਿਆਂ ਨੂੰ ਸਵਾਲ ਕਰਨੇ ਚਾਹੀਦੇ ਆ ਵੀ ਬਾਬਰੀ ਮਸਜਿਦ ਨੂੰ ਢਾਹ ਕੇ ਤੁਸੀਂ ਰਾਮ ਮੰਦਿਰ ਬਣਾ ਕੇ ਵੋਟਾਂ ਮੰਗ ਰਹੇ ਹੋ ਲੋਕਾਂ ਤੋਂ, ਧਰਮ ਦੇ ਨਾਂ ਤੇ ਤੁਸੀਂ ਵੋਟਾਂ ਮੰਗ ਰਹੇ ਹੋ, ਦੰਗੇ ਕਰਵਾਉਣੇ ਹੋ ਤੁਸੀਂ। ਇਹ ਮਣੀਪੁਰ ਦੇ ਵਿੱਚ ਜੋ ਕੁਛ ਹੋਇਆ, ਕਿੰਨਾ ਕੁਛ ਕਰਾਇਆ ਇਹਨਾਂ ਨੇ। ਇਹਨਾਂ ਗੱਲਾਂ ਨੂੰ ਲੈ ਕੇ ਸਾਨੂੰ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਆ। ਜਦੋਂ ਇਹ ਆਉਂਦੇ ਆ, ਫ੍ਰੀ ਆਟਾ, ਫ੍ਰੀ ਦਾਲ, ਹਜ਼ਾਰ ਰੁਪਈਆ ਮਹੀਨਾ ਪਾ ਦਾਂਗੇ। ਲੈ ਭਗਵੰਤ ਮਾਨ ਦੇ ਤੁਸੀਂ ਬਿਆਨ ਸੁਣ ਲਓ, ਹਜ਼ਾਰ ਰੁਪਈਆ ਮਹੀਨਾ। ਮੈਂ ਉਹਨਾਂ ਬੀਬੀਆਂ ਨੂੰ ਕਹਿਣਾ ਚਾਹਣਾ, ਬੀਬੀਓ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਹਜ਼ਾਰ ਰੁਪਈਆ ਜੇ ਤੁਹਾਡੇ ਅਕਾਊਂਟ ਦੇ ਵਿੱਚ ਮਹੀਨੇ ਦਾ ਆ ਵੀ ਗਿਆ, ਕੀ ਇਹਦੇ ਨਾਲ ਮਹੀਨਾ ਕੱਢ ਲਓਗੀਆਂ ਤੁਸੀਂ? ਮੈਨੂੰ ਦੱਸ ਦਿਓ ਤੁਸੀਂ। ਤੁਸੀਂ ਇਹਨਾਂ ਨੂੰ ਸਵਾਲ ਕਰਿਆ ਕਰੋ, ਸਾਨੂੰ ਫ੍ਰੀ ਆਟਾ ਦਾਲ ਜਾਂ ਹਜ਼ਾਰ ਰੁਪਈਆ ਮਹੀਨਾ ਨਹੀਂ ਚਾਹੀਦਾ, ਸਾਡੇ ਜਵਾਕਾਂ ਨੂੰ ਨੌਕਰੀਆਂ ਚਾਹੀਦੀਆਂ ਨੇ। ਅਸੀਂ ਮੰਗਦੇ ਥੋੜ੍ਹੀਆਂ, ਸਾਡੇ ਜਵਾਕਾਂ ਨੂੰ ਨੌਕਰੀ ਦਿਓ, ਉਹਨਾਂ 'ਚ ਦਮ ਆ, ਉਹ ਨੌਕਰੀ ਕਰਕੇ ਪੈਸੇ ਕਮਾ ਕੇ ਕੁੱਲੀ ਤੋਂ ਮਹਿਲ ਬਣਾ ਲੈਣਗੇ ਆਪਦੇ ਦਮ ਤੇ। ਹਜ਼ਾਰ ਰੁਪਈਆ ਫ੍ਰੀ ਆਟਾ ਦਾਲ। ਸੋ ਇਸ ਕਰਕੇ ਮੈਂ ਸਾਰੇ ਬਜ਼ੁਰਗਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ, ਥੋੜ੍ਹਾ ਜਿਹਾ ਸੋਚੋ, ਮੁਫਤ ਦੇ ਲਾਲਚ ਦੇ ਵਿੱਚ ਨਾ ਆਓ, ਇਹਨਾਂ ਤੋਂ ਨੌਕਰੀਆਂ ਮੰਗੋ, ਡਿਗਰੀਆਂ ਜੇ ਤੁਹਾਡੇ ਜਵਾਕ ਪੜ੍ਹੇ ਲਿਖੇ ਆ, ਡਿਗਰੀਆਂ ਹੱਥ ਦੇ ਵਿੱਚ ਆਏ ਰੱਖੋ, ਮੀਤ ਹਜ਼ਾਰ ਵਰਗਿਆਂ ਨੂੰ ਦਿਖਾਓ ਵੀ ਆਪਦੀ ਸਰਕਾਰ ਨੂੰ ਕਹੋ ਸਾਨੂੰ ਨੌਕਰੀਆਂ ਦੇਣ, ਆ ਪੰਜੇ ਨੂੰ ਦਿਖਾਓ ਵੀ ਸਾਨੂੰ ਨੌਕਰੀਆਂ ਚਾਹੀਦੀਆਂ, ਬੀਜੇਪੀ ਨੂੰ ਦਿਖਾਓ ਵੀ ਸਾਨੂੰ ਨੌਕਰੀਆਂ ਚਾਹੀਦੀਆਂ, ਬਾਦਲ ਦਲੀਆਂ ਨੂੰ ਸਾਰਿਆਂ ਨੂੰ ਦਿਖਾਓ ਵੀ ਸਾਨੂੰ ਨੌਕਰੀਆਂ ਦਿਓ, ਝਾੜੂ ਨੂੰ ਸਵਾਲ ਹੋਣੇ ਚਾਹੀਦੇ ਆ। ਭਗਵੰਤ ਮਾਨ ਦੇਖ ਲਓ ਤੁਸੀਂ, ਆ ਪਿਛਲੀ ਤੁਸੀਂ ਵੀ ਦੇਖੀ ਹੋਣੀ ਆ ਵੀਡੀਓ, ਗੱਡੀ ਦੇ ਵਿੱਚ ਖੜਾ, ਅੱਧੇ ਉਹਦੇ ਸਮਰਥਕ ਇੱਧਰ ਖੜੇ ਆ, ਅੱਧੇ ਇੱਧਰ ਖੜੇ ਆ, ਕਹਿੰਦਾ ਰੌਲਾ ਪਾਓ ਦੇਖਦੇ ਆ ਸਭ ਤੋਂ ਵੱਧ ਰੌਲਾ ਕਿਹੜੇ ਧੜੇ ਦਾ ਆਉਂਦਾ। ਉਹੇ ਜਿਹੀਆਂ ਭੇਡਾਂ, ਉਹ ਸਿਆਣੇ ਸੱਚ ਕਹਿੰਦੇ ਆ, ਭੇਡਾਂ ਮੁੰਨੀਆਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਉਹ ਚੀਕਾਂ ਮਾਰੀ ਜਾਂਦੇ ਆ ਵੀ ਚੀਕਾਂ ਤਾਂ ਹਾੜੇ ਤਾਂ ਇਹਨੇ ਪਹਿਲੀ ਪੰਜਾਬ ਦੇ ਲੋਕਾਂ ਦੇ ਕਢਾਏ ਪਏ ਆ, ਤੇ ਭੰਡ ਆ ਕੇ ਚੁਟਕਲੇ ਸੁਣਾ ਜਾਂਦਾ। ਚਲੋ ਜੀ ਆ ਡੱਡੂ ਤੇ ਕੱਛੂ ਕੰਮੇ ਵਾਲੀ ਕਹਾਣੀ ਸੁਣਾ ਗਿਆ ਹੁਣ ਵੀ ਇਹਨਾਂ ਚੀਜ਼ਾਂ ਨਾਲ ਵਿਕਾਸ ਥੋੜ੍ਹੀ ਹੋਊਗਾ, ਜਾਂ ਇਹ ਤੀਰ ਮਾਰੀ ਜਾਂਦਾ, ਨਿਸ਼ਾਨੇ ਮਾਰੀ ਜਾਂਦਾ ਭਗਵੰਤ ਮਾਨ। ਉਹੋ ਜਿਹੇ ਸਾਡੇ ਲੋਕ ਆ ਜੀ, ਉਹ ਕਲਿੱਪਾਂ ਚਲਾਈ ਜਾਂਦੇ ਆ। ਕੋਈ ਮੈਨੂੰ ਇੱਕ ਵੀ ਗੱਲ ਦੱਸ ਦਿਓ, ਕਿਸੇ ਵੀ ਪਾਰਟੀ ਨੇ ਆ ਕੇ ਪਿੰਡ ਦੇ ਵਿੱਚ ਕਿਹਾ ਹੋਵੇ ਵੀ ਬੀਬੀ ਹੁਣ ਜਵਾਕ ਬੇਰੁਜ਼ਗਾਰੀ ਦੇ ਨਾਲ ਨਹੀਂ ਮਰਨਗੇ, ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਇੱਕ ਵੀ ਇਹੋ ਜਿਹਾ ਇਹਨਾਂ ਨੇ ਬਿਆਨ ਦਿੱਤਾ ਹੋਵੇ ਵੀ ਥਾਂ ਥਾਂ ਆਈਲੈਟ ਸੈਂਟਰ ਖੁੱਲ੍ਹੇ ਹੋਏ ਆ, ਇਹਨਾਂ ਨੂੰ ਅਸੀਂ ਬੰਦ ਕਰਾ ਕੇ ਸਾਡੇ ਨੌਜਵਾਨਾਂ ਨੂੰ ਜਿਹੜੀ ਅਸੀਂ ਵੱਡੇ ਪੱਧਰ ਦੇ ਉੱਪਰ I S I I P S ਬਣਾਉਣ ਵਾਲੇ ਜਿਹੜੇ ਉਹ ਕਲਾ ਵੀ ਕਲਾਸਾਂ ਦੇਵਾਂਗੇ, ਉਹ ਟ੍ਰੇਨਿੰਗਾਂ ਦੇਵਾਂਗੇ।
I I S
ਇੱਕ ਵੀ ਇਹਨਾਂ ਦੇ ਉਮੀਦਵਾਰ ਦਾ ਤੁਸੀਂ ਮੈਨੂੰ ਬਿਆਨ ਦਿਖਾ ਦਿਓ ਜੀ।
ਕੀ ਦੇਖਦੇ ਹੋ, ਅੱਜ ਇੱਕ ਵਾਇਰਲ ਹੋ ਰਹੀ ਹੈ ਵੀਡੀਓ, ਯੂਪੀ ਦੇ ਵਿੱਚ ਗਾਈਡਾਂ ਰੱਖ ਕੇ I S I P S ਦੀ ਤਿਆਰੀ ਕਰਵਾ ਰਹੇ ਨੇ, ਦੂਜੇ ਪਾਸੇ ਪੰਜਾਬ ਦੇ ਨੌਜਵਾਨ ਬਾਹਰ ਜਾਂਦੇ ਨੇ, ਜਿਵੇਂ ਤੁਸੀਂ ਆਈਲੈਟਸ ਸੈਂਟਰਾਂ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਨਹੀਂ ਇਦਾਂ ਦਾ ਹੋ ਸਕਦਾ?
ਦੇਖੋ ਜੀ, ਇਹ ਬਹੁਤ ਵੱਡਾ ਮੁੱਦਾ ਹੈਗਾ, ਪਰ ਸਾਡੇ ਲੋਕਾਂ ਨੂੰ ਫ੍ਰੀ ਦੇ ਲਾਲਚ ਦੇ ਵਿੱਚ ਉਲਝਾਇਆ ਪਿਆ, ਹਜ਼ਾਰ ਰੁਪਈਏ ਦੇ ਲਾਲਚ ਦੇ ਵਿੱਚ ਉਲਝਾਇਆ ਪਿਆ, ਜਾਂ ਨਿਸ਼ਾਨੇ ਲਾਈ ਜਾਂਦੇ ਆ, ਗੱਪ ਸੁਣਾਈ ਜਾਂਦੇ ਆ, ਇਹਨਾਂ ਦੇ ਵਿੱਚ ਉਲਝਾਇਆ ਪਿਆ। ਮੈਂ ਤਾਂ ਆਪ ਇਹ ਪਿੱਟਦਾ ਵੀ ਸਾਡੇ ਜਵਾਕਾਂ ਨੂੰ ਆਈ ਪੀ ਐਸ ਆਫਿਸ ਦੀ ਇਹ ਟ੍ਰੇਨਿੰਗ ਕਲਾਸਾਂ ਕਿਉਂ ਨਹੀਂ ਦਿੰਦੇ? ਕਿਉਂਕਿ ਆਪ ਚਾਹੁੰਦੇ ਆ ਵੀ ਆਈਲੈਟਸ ਕਰਨ ਤੇ ਇੱਥੋਂ ਨਿਕਲਣ, ਕਿਉਂਕਿ ਪੰਜਾਬ ਦੀ ਜਿਹੜੀ ਜ਼ਮੀਨ ਆ ਬਹੁਤ ਉਪਜਾਊ ਆ ਜੀ। ਗੁਜਰਾਤ ਦੇ ਵਿੱਚ, ਬਿਹਾਰ ਦੇ ਵਿੱਚ, ਬਾਹਰਲੇ ਸੂਬਿਆਂ ਤੋਂ ਪੜ੍ਹ ਪੜ੍ਹ ਕੇ ਉਹ ਇੱਥੇ ਆਉਂਦੇ ਆ, ਸਰਕਾਰੀ ਨੌਕਰੀਆਂ ਕਰਦੇ ਆ। ਤੇ ਮੈਨੂੰ ਦੱਸੋ, ਜੇ ਆਪਾਂ ਪੰਜਾਬ ਹੀ ਛੱਡ ਕੇ ਜਾਈ ਜਾਵਾਂਗੇ ਤਾਂ ਰਾਜ ਕਿਵੇਂ ਆਊਗਾ? ਅੱਜ ਉਹ ਹਥਿਆਰਾਂ ਵਾਲਾ ਦੌਰ ਨਹੀਂ, ਅੱਜ ਵੋਟਾਂ ਵਾਲਾ ਦੌਰ ਆ, ਆ ਪੜ੍ਹਨ ਲਿਖਣ ਦਾ ਦੌਰ ਆ। ਮੈਂ ਕਹਿਣਾ ਸਾਡੇ ਜਵਾਕ ਪੜ੍ਹਨ, ਪੜ੍ਹ ਲਿਖ ਕੇ ਆਈ ਪੀ ਐਸ, ਇਹੋ ਜਿਹੇ ਵੱਡੇ ਵੱਡੇ ਜੱਜ ਲੱਗਣ, ਵੱਡੇ ਅਹੁਦਿਆਂ 'ਤੇ ਲੱਗਣ, ਰਾਜ ਆਪਣੇ ਆਪ ਹੀ ਆ ਜਾਊਗਾ। ਪਰ ਸਾਡੀਆਂ ਸਰਕਾਰਾਂ ਦੀ ਨਲਾਇਕੀ ਆ ਇਹ, ਸਾਡੇ ਜਵਾਕਾਂ ਨੂੰ ਜਾਂ ਬਸ ਆਹ ਝੰਡੇ ਫੜਾ ਤੇ ਝਾੜੂ ਵਾਲਿਆਂ ਨੇ ਝਾੜੂ ਫੜਾ ਤੇ ਵੀ ਹਾਤ ਹੂਤ ਕਰੀ ਜਾਣ ਰੈਲੀਆਂ ਦੇ ਵਿੱਚ, ਉਦੋਂ ਇਹਨਾਂ ਨੂੰ ਚਾਰ ਪੈਸੇ ਦੇ ਦਿੰਦੇ ਆ, ਉਹ ਹਾਤ ਹੂਤ ਕਰੀ ਜਾਂਦੇ ਆ, ਬਾਅਦ ਦੇ ਵਿੱਚ ਪਿੱਟਦੇ ਆ। ਮੈਂ ਹੁਣ ਵੀ ਕਹਿਣਾ ਮੈਂ ਹੁਣ ਵੀ ਕਹਿਣਾ ਸਾਡੇ ਨੌਜਵਾਨਾਂ ਨੂੰ ਜਿਹੜੇ ਇਹਨਾਂ ਦੇ ਪਿੱਛੇ ਝਾੜੂ ਚੱਕੀ ਫਿਰਦੇ ਆ, ਤੁਸੀਂ ਉੱਥੇ ਦੇ ਉੱਥੇ ਰਹਿ ਜਾਣਾ ਆ। ਬਾਕੀ ਪਾਰਟੀਆਂ ਦੇ ਵਿੱਚ ਹੁਣ ਕਾਂਗਰਸ ਦੇ ਵਿੱਚੋਂ ਜਾਂਦੇ ਆ ਕਿ ਨਹੀਂ ਜਾਂਦੇ ਲੀਡਰ ਜੀ? ਵੱਡੇ ਵੱਡੇ ਅਹੁਦਿਆਂ ਤੇ ਆ ਕੇ ਬਹਿ ਜਾਂਦੇ ਆ। ਤੇ ਮੈਂ ਇਹਨਾਂ ਨੂੰ ਪੁੱਛਦਾ ਵੀ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਜੁੜੇ ਹੋਏ ਆ ਆਮ ਪਾਰਟੀ ਨਾਲ, ਦੱਸੋ ਤੁਹਾਨੂੰ ਕਿਹੜਾ ਅਹੁਦਾ ਦਿੱਤਾ ਇਹਨਾਂ ਨੇ? ਇਹ ਸਾਰੇ ਮੈਂ ਕਹਿਣਾ ਇਹ ਕੁਰਸੀ ਦੇ ਭੁੱਖੇ ਆ, ਇਹਨਾਂ ਨੇ ਕੋਈ ਇਹਨਾਂ ਨੇ ਪੰਜਾਬ ਦਾ ਭਲਾ ਨਹੀਂ ਕਰਨਾ। ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ ਜੇ ਨੌਜਵਾਨੀ ਅੱਗੇ ਆਊ, ਪੰਥਕ ਬੰਦੇ ਅੱਗੇ ਆਉਣਗੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਊਗਾ, ਜਿਹਦੇ ਵਿੱਚ ਧਰਮ ਪਹਿਲੇ ਨੰਬਰ ਤੇ ਸੀ, ਰਾਜਨੀਤੀ ਥੱਲੇ ਸੀ। ਪਰ ਹੁਣ ਰਾਜਨੀਤੀ ਹੋਈ ਹੈ ਧਰਮ ਦੇ ਨਾਂ ਦੇ ਉੱਤੇ ਕਰਦੇ ਆ। ਮਣੀਪੁਰ ਦੇ ਵਿੱਚ ਦੇਖੋ ਇਹਨਾਂ ਨੇ ਕੀ ਕੁਛ ਕੀਤਾ ਸੀ, ਔਰਤਾਂ ਨੂੰ ਨੰਗੀਆਂ ਘੁਮਾਇਆ ਸੀਗਾ। ਹਰਿਆਣੇ ਦੇ ਵਿੱਚ ਕੀ ਕੁਛ ਹੋਇਆ, ਤੇ ਸਾਡੇ ਅੰਮ੍ਰਿਤਪਾਲ ਨੇ ਤਾਂ ਜਾ ਕੇ ਫੇਰ ਵੀ ਸਵਾਲ ਹੀ ਪੁੱਛੇ ਸੀ, ਫੇਰ ਵੀ ਅੰਮ੍ਰਿਤ ਹੀ ਛਕਾਇਆ ਸੀ, ਉਹਨੂੰ ਚੱਕ ਕੇ ਦੇ ਜੇਲ੍ਹ ਦੇ ਵਿੱਚ ਸੁ- ਸੁੱਟਤਾ ਇੰਨੀ ਦੂਰ ਡਿਬਰੂਗੜ੍ਹ। ਸੋ ਇਹ ਚੀਜ਼ਾਂ ਸਾਡੇ ਨੌਜਵਾਨਾਂ ਨੂੰ ਜ਼ਰੂਰ ਸੋਚਣੀਆਂ ਚਾਹੀਦੀਆਂ ਨੇ, ਜ਼ਰੂਰ ਵਿਚਾਰਨੀਆਂ ਚਾਹੀਦੀਆਂ ਨੇ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ। ਮੈਂ ਇੰਗਲੈਂਡ ਦੇ ਵਿੱਚ ਜਾ ਕੇ ਆਇਆ, ਇੰਗਲੈਂਡ ਦੀ ਨਾ ਉੱਥੇ ਹਵਾ ਚੱਜ ਦੀ ਆ, ਨਾ ਉੱਥੇ ਪਾਣੀ ਪੀਣਾ ਹੈ ਚੱਜ ਦਾ, ਨਾ ਕੁਛ ਹੋਰ। ਫਿਰ ਵੀ ਅਸੀਂ ਪੰਜਾਬ ਦੀ ਇੰਨੀ ਉਪਜਾਊ ਧਰਤੀ ਧਰਤੀ ਨੂੰ ਛੱਡ ਕੇ ਬਾਹਰ ਜਾਣ ਦੇ ਲਈ ਮਜਬੂਰ ਹਾਂ। ਇੱਥੋਂ ਵਰਗੀ ਹਵਾ ਨਹੀਂ ਕੋਈ, ਇੱਥੋਂ ਵਰਗਾ ਮੌਸਮ ਨਹੀਂ ਕੋਈ। ਬਾ ਜੇ ਤੁਸੀਂ ਬਾ ਦੇਖਣੀ ਆ ਬਰਫ਼, ਉਧਰ ਸ਼ਿਮਲੇ, ਮਨਾਲੀ ਉੱਧਰਲੀ ਸਾਈਡ ਜਾ ਵੜੋ ਤੁਸੀਂ, ਰੋਹਤਾਂਗ ਵੱਲ ਜਾ ਵੜੋ, ਠੀਕ ਹੈ ਜੀ। ਪੰਜਾਬ ਦੇ ਵਿੱਚ ਕਿੰਨਾ ਸੋਹਣਾ ਮੌਸਮ ਹੁੰਦਾ ਗਾ, ਧੁੱਪ ਵੀ ਆ, ਠੰਡ ਵੀ ਆ, ਹਰੇਕ ਤਰ੍ਹਾਂ ਦਾ ਮੌ ਇੱਥੇ ਮੌਸਮ ਆ। ਇੰਗਲੈਂਡ ਦੇ ਵਿੱਚ ਕਦੇ ਮੀਂਹ ਪੈ ਜਾਂਦਾ, ਕਦੇ ਧੁੱਪ ਨਿਕਲ ਜਾਂਦੀ ਆ, ਨਾ ਉੱਥੇ ਚੱਜ ਦਾ ਮੌਸਮ ਨਾ ਧਰਤੀ। ਇੱਥੇ ਤੁਸੀਂ ਜਿਹੜਾ ਕੁਛ ਮਰਜ਼ੀ ਇੱਥੇ ਪੈਦਾ ਕਰ ਲਓ। ਸੋ ਇਹ ਧਰਤੀਆਂ ਇਹ ਧਰਤੀ ਨੂੰ ਦੱਬਣ ਦੇ ਲਈ, ਕਾਰਪੋਰੇਟ ਘਰਾਣਿਆਂ ਨੂੰ ਦੇਣ ਦੇ ਲਈ ਇਹ ਸਾਰੀਆਂ ਚਾਲਾਂ ਨੇ ਜਿਹੜੀਆਂ ਚੱਲ ਰਹੇ ਆ। ਤੇ ਮੇਥੋਂ ਲਿਖ ਕੇ ਲੈ ਲੈਣ, ਇਹ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਮੋਦੀ ਨੇ ਬਿੱਲ ਤਾਂ ਵਾਪਸ ਕਰ ਲਏ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਨਵੇਂ ਤਰੀਕੇ ਦੇ ਨਾਲ ਸਾਡੀਆਂ ਜ਼ਮੀਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰਨਗੇ। ਤੇ ਜਿਹੜਾ ਬੰਦਾ ਟੇਬਲ ਟਾਕ ਕਰ ਸਕਦਾ, ਆਪਾਂ ਕਹਿੰਦੇ ਆ ਨਾ ਵੀ ਆਪਾਂ ਟੇਬਲ ਟਾਕ ਦੇ ਉੱਪਰ ਤਕੜੇ ਨਹੀਂ ਹੈਗੇ, ਪਰ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਏ ਸੀ, ਹਰ ਸਵਾਲ ਦਾ ਜਵਾਬ ਸੀ ਉਹਨਾਂ ਕੋਲ। ਅਸੀਂ ਟੇਬਲ ਟਾਕ ਦੇ ਉੱਪਰ ਵੀ ਤਕੜੇ ਸੀ, ਅਸੀਂ ਹਰ ਗੱਲ ਕਰ ਸਕਦੇ ਹਾਂ। ਤੇ ਜਿਹੜਾ ਬੰਦਾ ਗੱਲ ਕਰਨ ਵਾਲਾ ਉਹਨੂੰ ਚੱਕ ਕੇ ਦੇਖੋ ਜੇਲ੍ਹ ਦੇ ਵਿੱਚ ਮਾਰਤਾ। ਠੀਕ ਹੈ ਜੀ।
ਤੁਸੀਂ ਤੁਸੀਂ ਦਿੱਲੀ ਦੇ ਬਾਰਡਰ ਤੇ ਜੂਝੇ, ਸੰਘਰਸ਼ ਦੇ ਵਿੱਚ ਲੜੇ, ਦਿੱਲੀ ਨਾਲ ਜਿਹੜਾ ਹੋਇਆ ਕਿਸਾਨੀ ਸੰਘਰਸ਼, ਹੁਣ ਕਿਸਾਨਾਂ ਨੂੰ, ਪੰਜਾਬ ਦੇ ਨੂੰ ਕੀ ਅਪੀਲ ਕਰਨੀ ਚਾਹੋਗੇ?
ਕਿਸਾਨਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਇੱਥੇ ਬੈਠੇ ਡਾਂਗਾ ਖਾਣ ਦੇ ਨਾਲੋਂ ਚੰਗਾ ਵੀ ਆਪਾਂ ਚੱਜ ਦੇ ਬੰਦਿਆਂ ਨੂੰ Parliament ਦੇ ਵਿੱਚ ਭੇਜੀਏ। ਭਗਵੰਤ ਮਾਨ ਤਾਂ ਵੱਟਾਂ ਤੇ ਖੜ੍ਹ ਕੇ ਥਾਲੀ ਚਮਚੇ ਐਂ ਖੜਕਾਈ ਜਾਂਦਾ, ਜਾਂ ਅਚਾਰ ਦੇ ਨਾਲ ਇਹਨਾਂ ਨੇ ਰੋਟੀ ਖਾ ਲਈ, ਬਸ ਸ਼ੋਅ ਅਪ ਕਰੀ ਜਾਂਦੇ, ਧਰਤੀ ਨਾਲ ਜੁੜੇ ਆ ਅਸੀਂ। ਤੁਹਾਡੀ ਭਾਵੇਂ ਅਚਾਰ ਨਾਲ ਰੋਟੀ ਖਾਓ, ਭਾਵੇਂ ਨੂਨ ਨਾਲ, ਅਸੀਂ ਕੀ ਲੈਣਾ ਦੇਣਾ? ਸਾਨੂੰ ਕੰਮ ਚਾਹੀਦਾ, ਸਾਨੂੰ ਵਿਕਾਸ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ ਨੇ, ਸਾਨੂੰ ਐਮ ਐਸ ਪੀ ਚਾਹੀਦੀ ਆ। ਇਹ ਇਹਨਾਂ ਨੂੰ ਸਵਾਲ ਕਰੋ, ਇਹ ਐਮ ਐਸ ਪੀ ਇਹਨਾਂ ਨੂੰ ਪੁੱਛੋ ਵੀ ਜਿਹੜੀਆਂ ਤੁਸੀਂ ਚਾਰਾਂ ਦੇ ਨਾਲ ਰੋਟੀਆਂ ਖਾ ਖਾ ਕੇ ਦਿਖਾਉਣੇ ਹੋ, ਸਾਦਾਪਣ ਜਿਹਾ ਦਿਖਾਉਣੇ ਹੋ, ਇਹਦੇ ਨਾਲ ਕੱਖ ਨਹੀਂ ਆਉਣਾ। ਤੁਸੀਂ ਵਿਕਾਸ ਦੀ ਗੱਲ ਕਰੋ, Parliament ਦੇ ਵਿੱਚ ਜਾ ਕੇ ਤੁਸੀਂ ਗੱਲ ਕਰੋ, ਭਾਈ ਆਹ ਚੀਜ਼ਾਂ ਹੁੰਦੀਆਂ ਨੇ। ਹਰਿਆਣੇ ਦੇ ਵਿੱਚੋਂ ਬੰਦੇ ਆ ਕੇ ਸ਼ੁਭਕਰਨ ਨੂੰ ਮਾਰ ਜਾਂਦੇ ਆ, ਪ੍ਰੀਤਪਾਲ ਵਰਗੇ ਦੀਆਂ ਉੱਥੇ ਬੋਰੀ 'ਚ ਪਾ ਕੇ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ, ਵੀ ਇਹ ਚੀਜ਼ਾਂ ਕਦੋਂ ਬੰਦ ਹੋਣਗੀਆਂ? ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹਾਂ, ਸਾਨੂੰ ਐਮ ਐਸ ਪੀ ਕਦੋਂ ਮਿਲੂਗੀ? ਮਜ਼ਦੂਰ ਆ ਜਿਹੜੇ, ਭਗਵੰਤ ਮਾਨ ਸਿੰਘ ਤੂੰ ਕਹਿੰਦਾ ਹਰਾ ਪੈਨ ਉਹਨਾਂ ਦੇ ਹੱਕ 'ਚ ਚੱਲੂਗਾ, ਤੂੰ ਉਹਨਾਂ ਦੇ ਡਾਂਗਾ ਮਾਰਦਾ। ਇਹ ਸਵਾਲ ਇਹਨਾਂ ਨੂੰ ਕਰੋ। ਤੇ ਕਿਸਾਨਾਂ ਦੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਝਾੜੂ ਚੱਪੇ ਵਾਲਿਆਂ ਨੇ, ਕਿਸਾਨ ਭਰਾਵੋ, ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਝਾੜੂ ਚੱਪੇ ਵਾਲਾ ਕਹਿੰਦਾ ਸੀ ਕਿ ਸ਼ੁਭਕਰਨ ਦੇ ਪਰਿਵਾਰ ਨੂੰ ਕਰੋੜ ਰੁਪਈਆ ਦਊਂ, ਉਹਦੀ ਭੈਣ ਨੂੰ ਨੌਕਰੀ ਦਊਂ, ਦਿੱਤੀ? ਮੈਨੂੰ ਦੱਸੋ ਤੁਸੀਂ, ਨਹੀਂ ਦਿੱਤੀ। ਐਮ ਐਸ ਪੀ ਚੁਟਕੀ ਮਾਰ ਕੇ ਕਹਿੰਦੀ ਸੀ ਦਊਂ, ਉਹਨੇ ਐਮ ਐਸ ਪੀ ਦੀ ਲਈ ਕੁਛ ਬੋਲੀ? ਨਹੀਂ ਬੋਲੀ। ਪ੍ਰੀਤਪਾਲ ਮੁੰਡੇ ਦੀਆਂ ਲੱਤਾਂ ਭੰਨਤੀਆਂ, ਸ਼ੁਭਕਰਨ ਦੇ ਗੋਲੀ ਵੱਜ ਗਈ, ਬਿਆਨ ਦਿੱਤਾ? ਨਹੀਂ ਦਿੱਤਾ ਕਿਸ ਨੇ। ਕਿਸਾਨ ਭਰਾਵਾਂ ਦੇ ਅੱਗੇ ਵੀ ਬੇਨਤੀ ਆ, ਮਜ਼ਦੂਰੋ ਤੁਸੀਂ ਵੀ ਸੁਣ ਲਓ ਭਰਾਵੋ, ਤੁਹਾਡੀ ਦਿਹਾੜੀ ਵਧਾਉਣ ਦੀ ਗੱਲ ਸੁਣੀ ਇਹਨੇ, ਬਾਤ ਚੱਕੀ? ਨਹੀਂ ਚੱਕੀ। ਭਗਵੰਤ ਮਾਨ ਦੀ ਕੋਠੀ ਮੂਹਰੇ ਗਏ ਸੀ, ਦੱਸੋ ਜੇ ਡਾਂਗਾ ਤੁਹਾਡੇ ਨਹੀਂ ਮਾਰੀਆਂ, ਮੈਨੂੰ ਹੁਣ ਕਮੈਂਟ ਕਰਕੇ ਦੱਸ ਦਿਓ। ਤੇ ਅੱਜ ਜਿਹੜੀ ਕੁੜੀ ਨੂੰ ਇਹਨਾਂ ਨੇ ਭੈਣ ਬਣਾਇਆ ਸੀ ਭਗਵੰਤ ਮਾਨ ਤੇ ਕੇਜਰੀਵਾਲ ਨੇ, ਉਹ ਅੱਜ ਵੀ ਧੱਕੇ ਖਾਂਦੀ ਫਿਰਦੀ ਆ ਵਿਚਾਰੀ। ਤੁਸੀਂ ਜਾ ਕੇ ਉਹਨੂੰ ਪੁੱਛਿਓ, ਉਹਦਾ ਦਰਦ ਕਦੇ ਪੁੱਛਿਓ। ਤੇ ਇਹ ਸਾਡੇ ਆਪਦੇ ਕਿੱਥੋਂ ਹੋ ਜਾਣਗੇ ਜੀ? ਹੁਣ ਕਿਸਾਨਾਂ ਅੱਗੇ ਬੇਨਤੀ ਆ ਵੀ ਜੇ ਚਾਹੁੰਦੇ ਹੋ ਐਮ ਐਸ ਪੀ ਮਿਲੇ, ਜੇ ਚਾਹੁੰਦੇ ਹੋ ਕਿਸਾਨੋ ਮਜ਼ਦੂਰੋ ਤੁਹਾਡੀ ਆਵਾਜ਼ ਕੋਈ Parliament ਦੇ ਵਿੱਚ ਬੁਲੰਦ ਕਰੇ, ਤਾਂ ਚਾਰ ਸੀਟਾਂ ਮੈਂ ਤੁਹਾਨੂੰ ਦੱਸਤੀਆਂ: ਸਰਦਾਰ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਭਾਈ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ, ਇਹੋ ਜਿਹੇ ਯੋਧਿਆਂ ਨੂੰ ਜ਼ਰੂਰ ਤੁਸੀਂ ਵੋਟਾਂ ਪਾ ਕੇ ਕਾਮਯਾਬ ਕਰੋ।
ਜ਼ਰੂਰ ਵੋਟਾਂ ਪਾ ਕੇ ਕਾਮਯਾਬ ਕਰੋ, ਕਿਉਂਕਿ ਜੇ ਪੰਜਾਬ ਦੀ ਆਵਾਜ਼ Parliament ਦੇ ਵਿੱਚ ਗੂੰ- ਲੋਕ ਸਭਾ ਦੇ ਵਿੱਚ ਗੂੰਜੂਗੀ ਤਾਂ ਹੀ ਜਾ ਕੇ ਕਿਤੇ ਮੁੱਦੇ ਪੰਜਾਬ ਦੇ ਹੱਲ ਹੋਣਗੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।